ਛੇਤੀ ਨਾਲ ਉੱਠ ਹੁਣ ਕਰ ਲੋ ਤਿਆਰੀ, ਛੇਤੀ ਨਾਲ ਉੱਠ ਹੁਣ ਕਰ ਲੋ ਤਿਆਰੀ। ਆ ਗਈ ਸਾਡੀ ਵੀ ਜਮਾਤ ਦੀ ਵਾਰੀ, ਆ ਗਈ ਸਾਡੀ ਵੀ ਜਮਾਤ ਦੀ ਵਾਰੀ। ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਮੈਂ ਮਨਦੀਪ ਕੌਰ ਅੱਜ ਦੀ ਜਮਾਤ ਦੇ ਵਿੱਚ ਮੇਰੇ ਬਹੁਤ ਹੀ ਨੰਨੇ ਮੁੰਨੇ ਪਿਆਰੇ ਬੱਚਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ ਬੱਚਿਓ, ਸੋਚ ਰਹੇ ਹੋ ਨਾ ਅੱਜ ਦੀ ਜਮਾਤ ਦੇ ਵਿੱਚ ਅਸੀਂ ਕੀ ਕਰਨ ਵਾਲੇ ਹਾਂ? ਪਹਿਲਾਂ ਇਹ ਦੱਸੋ, ਸਾਰੇ ਜਮਾਤ ਦੇ ਵਿੱਚ ਆ ਗਏ ਨਾ? ਰਮਨ, ਪਰੀ, Kamal, Mohit, Rahul, ਹਾਜ਼ਰ ਹੋ ਸਾਰੇ?
Yes, ma'am. Yes, ma'am. Yes, ma'am. Ma'am. ਹਾਂਜੀ ਮੈਮ, ਸਾਰੇ ਆ ਗਏ ਅੱਜ ਤਾਂ।
ਵੈਰੀ ਗੁੱਡ, ਸ਼ਾਬਾਸ਼। ਤਾਂ ਸ਼ੁਰੂ ਕਰੀਏ ਅੱਜ ਦੀ ਜਮਾਤ ਦੀ ਫੇਰ। ਆਜੋ ਬੱਚਿਓ, ਆਜੋ ਬੱਚਿਓ, ਆਜੋ ਬੱਚਿਓ, ਸਾਰੇ ਆ ਜਾਓ ਜੀ। ਰਲ ਕੇ ਸਿੱਖੀਏ, ਰਲ ਕੇ ਸਿੱਖੀਏ, ਰਲ ਕੇ ਸਿੱਖੀਏ। ਈ ਈ ਈ ਈ ਈ ਈ ਈ ਈ ਈ। ਬੁੱਝੋ ਬੱਚਿਓ, ਮੇਰਾ ਨਾਂ ਹੈ ਕੀ? ਮੇਰਾ ਨਾਂ ਹੈ ਈੜੀ। ਹਾਂਜੀ ਬੱਚਿਓ, ਅੱਜ ਅਸੀਂ ਈੜੀ ਬਾਰੇ ਗੱਲਾਂ ਕਰਨ ਵਾਲੇ ਹਾਂ। ਤੁਸੀਂ ਆਪਣੀ ਵਰਣਮਾਲਾ ਦੇ ਵਿੱਚ 35 ਅੱਖਰ ਦੇ ਵਿੱਚ ਈੜੀ ਇੱਟ ਬਾਰੇ ਪੜ੍ਹਿਆ ਹੈ ਨਾ? ਅੱਜ ਅਸੀਂ ਈੜੀ ਇੱਟ ਬਾਰੇ ਹੀ ਗੱਲਾਂ ਕਰਨ ਵਾਲੇ ਹਾਂ। ਸੋ ਤਿਆਰ ਹੋ ਤੁਸੀਂ?
ਬੱਚਿਓ, ਤੁਸੀਂ ਪਹਿਲਾਂ ਈੜੀ ਦੀ ਮਾਤਰਾ ਸਿਹਾਰੀ ਬਾਰੇ ਜਾਣਕਾਰੀ ਪ੍ਰਾਪਤ ਕਰ ਚੁੱਕੇ ਹੋ। ਅੱਜ ਅਸੀਂ ਸਿਹਾਰੀ ਤੋਂ ਬਣਨ ਵਾਲੇ ਸ਼ਬਦਾਂ ਨੂੰ ਪੜ੍ਹਨਾ ਸਿੱਖਾਂਗੇ, ਲਿਖਣਾ ਸਿੱਖਾਂਗੇ ਅਤੇ ਵਾਕ ਬਣਾਉਣਾ ਸਿੱਖਾਂਗੇ। ਬੱਚਿਓ, ਜਦੋਂ ਵੀ ਸਿਹਾਰੀ ਅੱਖਰ ਦੇ ਨਾਲ ਲੱਗਦੀ ਹੈ ਤਾਂ ਕੁਝ ਇਸ ਤਰ੍ਹਾਂ ਦਿਖਾਈ ਅਤੇ ਸੁਣਾਈ ਦਿੰਦੀ ਹੈ, ਜਿਵੇਂ ਸੱਸੇ ਸਿਹਾਰੀ ਸੀ, ਰਾਰੇ ਸਿਹਾਰੀ ਰੀ, ਮੰਮੇ ਸਿਹਾਰੀ ਮੀ, ਹਾਹੇ ਸਿਹਾਰੀ ਹੀ। ਬੱਚਿਓ, ਜਦੋਂ ਵੀ ਸਿਹਾਰੀ ਹਾਹੇ ਦੇ ਨਾਲ ਲੱਗਦੀ ਹੈ ਤਾਂ ਇਸ ਦੀ ਆਵਾਜ਼ ਕੁਝ ਬਦਲ ਜਾਂਦੀ ਹੈ।
ਹਾਂਜੀ ਬੱਚਿਓ, ਅੱਜ ਤੁਸੀਂ ਈੜੀ ਦੀ ਛੋਟੀ ਭੈਣ ਸਿਹਾਰੀ ਬਾਰੇ ਕਿੰਨਾ ਕੁਝ ਸਿੱਖਿਆ ਹੈ। ਹੁਣ ਅਸੀਂ ਆਪਣੀ ਛੋਟੀ ਭੈਣ ਤੋਂ ਬਣਨ ਵਾਲੇ ਸ਼ਬਦਾਂ ਦੀਆਂ ਗੱਲਾਂ ਕਰਾਂਗੇ, ਜੋ ਸਾਡੇ ਬੋਲਾਂ ਨੂੰ ਇੱਕ ਰੂਪ ਦੇ ਦਿੰਦੇ ਹਨ।
ਚਲੋ ਬੱਚਿਓ, ਫਿਰ ਸ਼ਬਦ ਪੜ੍ਹਨਾ ਸਿੱਖੀਏ।
ਕਿ ਰ ਨ ਕਿਰਨ, ਕਿਰਨ। ਮੀ ਰ ਚ ਮਿਰਚ, ਮਿਰਚ।
ਕਿ ਸਾ ਨ ਕਿਸਾਨ, ਕਿਸਾਨ। ਸਿ ਤਾ ਰ ਸਿਤਾਰ, ਸਿਤਾਰ। ਕਿ ਰ ਤ ਕਿਰਤ, ਕਿਰਤ। ਨੀ ਤਾ ਰ ਨਿਤਾਰ, ਨਿਤਾਰ। ਰਿ ਵਾ ਜ਼ ਰਿਵਾਜ਼, ਰਿਵਾਜ਼। ਵਿ ਚਾ ਰ ਵਿਚਾਰ, ਵਿਚਾਰ।
ਹਾਂਜੀ ਬੱਚਿਓ, ਹੁਣ ਅਸੀਂ ਹਾਹੇ ਨੂੰ ਸਿਹਾਰੀ ਵਾਲੇ ਸ਼ਬਦ ਕਰਾਂਗੇ, ਜਿਸ ਦੀ ਆਪਾਂ ਪਹਿਲਾਂ ਗੱਲ ਕੀਤੀ ਸੀ ਨਾ ਬੱਚਿਓ। ਜਦੋਂ ਹਾਹੇ ਨੂੰ ਸਿਹਾਰੀ ਲੱਗਦੀ ਹੈ ਤਾਂ ਇਹ ਸ਼ਬਦ ਕਿਸ ਤਰ੍ਹਾਂ ਪੜ੍ਹੇ ਜਾਂਦੇ ਹਨ।
ਜਿਵੇਂ ਨ ਹਾਹੇ ਸਿਹਾਰੀ ਰਾਰਾ ਨਹਿਰ। ਬੱਚਿਓ, ਜਦੋਂ ਹਾਹੇ ਨੂੰ ਸਿਹਾਰੀ ਲੱਗਦੀ ਹੈ ਤਾਂ ਪਹਿਲੇ ਅੱਖਰ ਦੇ ਨਾਲ ਲੱਗ ਕੇ ਇਹਦੀ ਆਵਾਜ਼ ਹੈ ਆਉਂਦੀ ਹੈ। ਨੰਨਾ ਹਾਹੇ ਸਿਹਾਰੀ ਨੈ, ਇਸ ਨੂੰ ਅਸੀਂ ਨਹੀਂ ਨਹੀਂ ਬੋਲਣਾ, ਨਹਿਰ।
ਸ਼ ਹਾਹੇ ਸਿਹਾਰੀ ਰਾਰਾ ਸ਼ਹਿਰ। ਲ ਹਾਹੇ ਸਿਹਾਰੀ ਰਾਰਾ ਲਹਿਰ। ਸ਼ ਹਾਹੇ ਸਿਹਾਰੀ ਦੱਦਾ ਸ਼ਹਿਦ। ਰਿ ਕ ਸ਼ਾ ਰਿਕਸ਼ਾ। ਸਿ ਰ ਕਾ ਸਿਰਕਾ। ਚਿ ਮ ਟਾ ਚਿਮਟਾ।
ਚਿਮਟਾ।
ਕ ਵੀ ਤਾ ਕਵਿਤਾ।
ਕਵਿਤਾ।
ਇ ਨ ਸਾ ਨ ਇਨਸਾਨ।
ਇਨਸਾਨ।
ਕਿ ਰ ਪਾ ਨ ਕਿਰਪਾਨ।
ਕਿਰਪਾਨ, ਕਿਰਪਾਨ।
ਮ ਹਾਹੇ ਸਿਹਾਰੀ ਮਾ ਨ ਮਹਿਮਾਨ।
ਮਹਿਮਾਨ।
ਬਿ ਸ ਤ ਰਾ ਬਿਸਤਰਾ।
ਬਿਸਤਰਾ।
ਹਾਂਜੀ ਬੱਚਿਓ, ਹੁਣ ਅਸੀਂ ਸਿਹਾਰੀ ਵਾਲੇ ਵਾਕ ਸਿੱਖਾਂਗੇ। ਸ਼ ਹਾਹੇ ਸਿਹਾਰੀ ਰ ਸ਼ਹਿਰ। ਜਾ ਸ਼ਹਿਰ ਜਾ। ਕਿ ਰ ਨ ਕਿਰਨ। ਪਾ ਠ ਪਾਠ। ਲਿ ਖ ਲਿਖ। ਕਿਰਨ ਪਾਠ ਲਿਖ।
ਸਿ ਮ ਰ ਨ ਸਿਮਰਨ।
ਸਿ ਤਾ ਰ ਸਿਤਾਰ। ਵ ਜਾ ਵਜਾ। ਸਿਮਰਨ ਸਿਤਾਰ ਵਜਾ।
ਮਿ ਰ ਚ ਮਿਰਚ, ਨਾ ਖਾ, ਮਿਰਚ ਨਾ ਖਾ। ਸੱਸੇ ਪੈਰ ਬਿੰਦੀ, ਹਾਹੇ ਸਿਹਾਰੀ ਦੱਦਾ, ਸ਼ਹਿਦ ਖਾ। ਮਮਾ ਹਾਹੇ ਸਿਹਾਰੀ ਮਾ ਨ, ਮਹਿਮਾਨ ਦਾ ਸਤਿਕਾਰ ਕਰ। ਮਹਿਮਾਨ ਦਾ ਸਤਿਕਾਰ ਕਰ। ਬੱਚਿਓ, ਹੁਣ ਅਸੀਂ ਸ਼ਬਦਾਂ ਦੀ ਇੱਕ ਵਾਰ ਫਿਰ ਤੋਂ ਦੁਹਰਾਈ ਕਰ ਲੈਂਦੇ ਹਾਂ। ਤੁਸੀਂ ਆਪਣੀ ਪਾਠ ਪੁਸਤਕ ਵਿੱਚੋਂ ਪੰਨਾ ਨੰਬਰ 82 ਵਿੱਚੋਂ ਇਹਨਾਂ ਸ਼ਬਦਾਂ ਦੀ ਦੁਹਰਾਈ ਮੇਰੇ ਨਾਲ ਨਾਲ ਕਰੋ। ਕਿਰਨ, ਮਿਰਚ, ਕਿਰਤ, ਗਿਟਕ, ਸਿਹਤ, ਬਿਮਾਰ, ਕਿਸਾਨ, ਸ਼ਹਿਰ।
ਹਾਂਜੀ ਬੱਚਿਓ, ਹੁਣ ਅਸੀਂ ਦੇਖਦੇ ਹਾਂ ਜਦੋਂ ਈੜੀ ਦੀ ਭੈਣ ਸਿਹਾਰੀ ਅੱਖਰਾਂ ਦੇ ਨਾਲ ਲੱਗਦੀ ਹੈ ਅਤੇ ਸ਼ਬਦ ਬਣਦੇ ਹਨ ਤਾਂ ਕਿਵੇਂ ਲਿਖੇ ਜਾਂਦੇ ਹਨ। ਤਾਂ ਬੱਚਿਓ, ਧਿਆਨ ਨਾਲ ਦੇਖੋ ਤੁਸੀਂ।
ਕ ਵਿ ਤਾ, ਕਵਿਤਾ, ਕਵਿਤਾ। ਨ ਹਾਹੇ ਸਿਹਾਰੀ ਰਾਰਾ, ਨਹਿਰ, ਨਹਿਰ। ਬੀ ਸ ਤ ਰਾ, ਬਿਸਤਰਾ, ਬਿਸਤਰਾ। ਕਿ ਸਾ ਨ, ਕਿਸਾਨ, ਕਿਸਾਨ। ਪ ਰਿ ਵਾ ਰ, ਪਰਿਵਾਰ, ਪਰਿਵਾਰ।
ਚਿ ਮ ਟਾ, ਚਿਮਟਾ, ਚਿਮਟਾ। ਕਿ ਰ ਪਾ ਨ, ਕਿਰਪਾਨ।
ਜਦੋਂ ਸਿਹਾਰੀ ਅੱਖਰਾਂ ਦੇ ਨਾਲ ਲੱਗਦੀ ਹੈ ਤਾਂ ਕਿੰਨੀ ਸੋਹਣੀ ਲੱਗਦੀ ਹੈ, ਕਿੰਨੇ ਸੋਹਣੇ ਸ਼ਬਦ ਬਣਾਉਂਦੀ ਹੈ, ਕਿੰਨਾ ਸੋਹਣਾ ਰੂਪ ਲੈਂਦੀ ਹੈ। ਬੱਚਿਓ, ਤੁਸੀਂ ਇਹਨਾਂ ਸ਼ਬਦਾਂ ਤੇ ਵਾਕਾਂ ਨੂੰ ਲਿਖਣ ਦਾ ਅਭਿਆਸ ਕਰਨਾ ਹੈ। ਹੁਣ ਵਾਰੀ ਹੈ ਘਰ ਦੇ ਕੰਮ ਦੀ। ਬੱਚਿਓ, ਤੁਹਾਡਾ ਘਰ ਦਾ ਕੰਮ ਇਹ ਹੈ, ਜਮਾਤ ਦੇ ਵਿੱਚ ਜੋ ਵੀ ਸ਼ਬਦ, ਜੋ ਵਾਕ ਲਿਖਣੇ ਸਿਖਾਏ ਗਏ ਹਨ, ਯਾਦ ਕਰਵਾਏ ਗਏ ਹਨ, ਸਮਝਾਏ ਗਏ ਹਨ, ਤੁਸੀਂ ਇਹਨਾਂ ਨੂੰ ਆਪਣੀ ਕਾਪੀ ਦੇ ਵਿੱਚ ਲਿਖਣਾ ਹੈ ਸੁੰਦਰ ਕਰਕੇ। ਜੇਕਰ ਜ਼ਰੂਰਤ ਹੋਵੇ ਤਾਂ ਆਪਣੇ ਮਾਤਾ ਪਿਤਾ ਤੇ ਅਧਿਆਪਕਾਂ ਦੀ ਸਹਾਇਤਾ ਵੀ ਲੈ ਸਕਦੇ ਹੋ। ਇਸ ਦੇ ਨਾਲ ਹੀ ਆਪਣੀ ਅਧਿਆਪਕਾ ਮਨਦੀਪ ਕੌਰ ਨੂੰ ਦਿਓ ਇਜਾਜ਼ਤ।